ਜੇ ਤੁਸੀਂ ਇੱਕ ਕੁਝ ਨਹੀਂ ਹਿੰਦ ਸਿੰਘ ਸੀ ਜੋ ਮਾਰਕੀਟ ਦੇ ਵਿੱਚ ਦੇਖੇ ਗਏ ਨੇ ਉਹਨਾਂ ਦੇ ਲੜਾਈ ਝਗੜੇ ਵੀ ਹੋਏ ਨੇ ਕੀ ਮਾਮਲਾ ਸੀ ਬੋਲੇ ਕੱਲ ਸਾਡੇ ਧਿਆਨ ਚ ਆਇਆ ਸੀ ਮਸਲਾ ਇੱਕ ਕਿ ਕੁਝ ਨਿਹੰਗ ਸਿੰਘ ਨੇ ਜਿਹੜਾ ਬਾਜ਼ਾਰ ਚ ਉਹਨਾਂ ਨੇ ਛੁਰ ਦੰਗ ਮਚਾਇਆ ਹੋਇਆ ਤੇ ਜੋ ਪਤਾ ਲੱਗਿਆ ਕਿ ਜਿਹੜੇ ਕੋਈ ਨੌਜਵਾਨ ਬੱਚੇ ਬੱਸ ਸਟੈਂਡ ਤੇ ਜਾਂ ਪਾਕਾਂ ਚ ਜਾਂ ਕਿਤੇ ਬੈਠ ਕੇ ਕੋਈ ਕਰਦੇ ਤੇ ਉਸ ਤੋਂ ਉਹਨਾਂ ਨੇ ਇਤਰਾਜ਼ ਕੀਤਾ ਜਾਂ ਉਹਨਾਂ ਦੇ ਮਨ 'ਚ ਕੋਈ ਹੋਣਾ ਕਿ ਇੱਕ ਆਮ ਅੱਜਕੱਲ ਨਵੀਂ ਜਨਰੇਸ਼ਨ ਆ ਆਪਾਂ ਦੇਖਦੇ ਹਾਂ ਕਿ ਜਿਹੜੇ ਸਕੂਲਾਂ ਐ ਕਾਲਜਾਂ 'ਚ ਬੱਚੇ ਪੜ੍ਹਦੇ ਨੇ ਉਹ ਅਕਸਰ ਬੈਠ ਜਾਂਦੇ ਨੇ ਪਾਰਕ 'ਚ ਜਾਂ ਕੋਈ ਡਿਸਕਸ਼ਨ ਕਰਨੀ ਹੁੰਦੀ ਐ ਕੋ ਤਾਂ ਉਸ ਚੀਜ਼ ਨੂੰ ਲੈ ਕੇ ਇਹਨਾਂ ਨੇ ਇਹਨਾਂ ਨਾਲ ਮੈਨ ਹੈਂਡਲਿੰਗ ਕੀਤੀ ਗਲਤ ਤਰੀਕੇ ਨਾਲ ਪੇਸ਼ ਆਏ ਤੇ ਦਸ਼ਤ ਦਾ ਮਾਹੌਲ ਬਣਾਇਆ ਤਾਂ ਜਦੋਂ ਸਾਡੇ ਮਾਮਲਾ ਧਿਆਨ 'ਚ ਲਿਆਂਦਾ ਗਿਆ ਅਸੀਂ ਫੌਰੀ ਕਾਰਵਾਈ ਕਰਦੇ ਹੋਏ ਉਹਨਾਂ ਤੇ سنگੀਨ ਜੁਰਮਾ ਤਹਿਤ ਮਾਮਲਾ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਕਿਹੜੇ ਕਿਹੜੇ ਧਾਰਾ ਦੇ ਤਹਿਤ ਮਾਮਲਾ ਦਰਜ ਕੀਤਾ 307 ਦੇ ਤਹਿਤ ਮਾਮਲਾ ਦਰਜ ਕੀਤਾ ਇਹ ਪਾ ਦਿੱ ਸੀਗੇ ਤੇ ਅੱਗੇ ਤੋਂ ਵੀ ਮੈਂ ਅਗਾ ਕਰਨਾ ਚਾਹਨਾ ਜਦੋਂ ਵੀ ਕੋਈ ਕਾਨੂੰਨ ਨੂੰ ਆਪਣੇ ਹੱਥ ਚ ਲਏਗਾ ਤੇ ਉਹਦੇ ਨਾਲ ਸ਼ਕਤੀ ਨਾਲ ਪੇਸ਼ ਆਇਆ ਜਾਏਗਾ ਕਿ ਮਸ਼ਾ ਕੀਤਾ ਹੋਇਆ ਸੀ ਜਾਂ ਕੀ ਮੋਟਿਵ ਵੀ ਸੀ ਇਹਨਾਂ ਦਾ ਇਹ ਕੁਝ ਕਰਦਾ ਨਹੀਂ ਮੈਡੀਕਲ ਕਰਵਾਇਆ ਉਹਨਾਂ ਦਾ ਨਸ਼ੇ ਵਾਲਾ ਤਾਂ ਨਹੀਂ ਕੋਈ سامنے ਆਇਆ ਜਦ ਮੈਡੀਕਲ ਰਿਪੋਰਟ ਆਏਗੀ ਉਹਨੂੰ ਖੰਗਾਲਿਆ ਜਾਊਗਾ ਲੇਕਿਨ ਇੱਕ ਟੈਸ ਚਾਕੇ ਉਹਨਾਂ ਨੇ ਜਿਹੜਾ ਇਸ ਤਰੀਕੇ ਨਾਲ ਘਟਨਾ ਨੂੰ ਜਾਣ ਦਿੱਤਾ ਕਿਹੜੀ ਜਥੇਬੰਦੀ ਨਾਲ ਸੀ ਨਹੀਂ ਜਥੇਬੰਦੀ ਬਾਰੇ ਮੈਂ ਜ਼ਿਆਦਾ ਨਹੀਂ ਇਹਦੇ ਬਾਰੇ ਇੱਕ ਪਤਾ ਕੀਤਾ ਲੇਕਿਨ ਨੰਗ ਬਣੇ ਚ ਜ਼ਰੂਰ ਸੀਗੇ ਲੋਕਲੀ ਨੇ ਸਾਰੇ ਨਹੀਂ ਇਹ ਤਸਦੀਕ ਕਰਨਾ ਹੈ ਇਸ ਤੇ ਤੁਹਾਡੇ ਤੋਂ ਪਤਾ ਲੱਗੇਗਾ ਜੀ ਸਰ ਇੱਕ ਕੁਝ ਨਹੀਂ ਹਿੰਦ ਸਿੰਘ ਸੀ ਜੋ ਮਾਰਕੀਟ ਦੇ ਵਿੱਚ ਦੇਖੇ ਗਏ ਨੇ ਉਹਨਾਂ ਦੇ ਲੜਾਈ ਝਗੜੇ ਵੀ ਹੋਏ ਨੇ ਕੀ ਮਾਮਲਾ ਸੀ ਬੋਲੇ ਕੱਲ ਸਾਡੇ ਤੇ ਅੱਜ ਰਾਸੀ ਮਸਲਾ ਇੱਕ ਕੀ ਕੁਝ ਨੰਗ ਸਿੰਘ ਨੇ ਜੋੜ ਬਾਜ਼ਾਰ ਚ ਉਹਨਾਂ ਨੇ ਛੁੜ ਦੰਗ ਮਚਾਇਆ ਹੋਇਆ ਤੇ ਜੋ ਪਤਾ ਲੱਗਿਆ ਕਿ ਜਿਹੜੇ ਕੋਈ ਨੌਜਵਾਨ ਬੱਚੇ ਬੱਸ ਸਟੈਂਡ ਤੇ ਜਾਂ ਪਾਕਾਂ ਚ ਜਾਂ ਕਿਤੇ ਬੈਠ ਕੇ ਕੋਈ ਕਰਦੇ ਤੇ ਉਸ ਤੋਂ ਉਹਨਾਂ ਨੇ ਇਤਰਾਜ਼ ਕੀਤਾ ਜਾਂ ਉਹਨਾਂ ਦੇ ਮਨ 'ਚ ਕੋਈ ਹੋਣਾ ਕਿ ਇੱਕ ਆਮ ਅਜਕਲ ਨਵੀਂ ਜਨਰੇਸ਼ਨ ਆ ਆਪਾਂ ਦੇਖਦੇ ਹਾਂ ਕਿ ਜਿਹੜੇ ਸਕੂਲਾਂ ਕਾਲਜਾਂ 'ਚ ਬੱਚੇ ਪੜ੍ਹਦੇ ਨੇ ਉਹ ਅਕਸਰ ਬੈਠ ਜਾਂਦੇ ਨੇ ਪਾਰਕ ਵਿੱਚ ਜਾਂ ਕੋਈ ਡਿਸਕਸ਼ਨ ਕਰਨੀ ਹੁੰਦੀ ਹੈ ਕੋਈ ਤਾਂ ਉਸ ਚੀਜ਼ ਨੂੰ ਲੈ ਕੇ ਇਹਨਾਂ ਨੇ ਇਹਨਾਂ ਨਾਲ ਮੈਨ ਹੈਂਡਲਿੰਗ ਕੀਤੀ ਗਲਤ ਤਰੀਕੇ ਨਾਲ ਪੇਸ਼ ਆਏ ਤੇ ਦਸ਼ਤ ਦਾ ਮਾਹੌਲ ਬਣਾਇਆ ਤਾਂ ਜਦੋਂ ਸਾਡੇ ਮਾਮਲਾ ਧਿਆਨ ਚ ਲਿਆਂਦਾ ਗਿਆ ਅਸੀਂ ਫੌਰੀ ਕਾਰਵਾਈ ਕਰਦੇ ਹੋਏ ਉਹਨਾਂ ਤੇ سنگੀਨ ਜੁਰਮਾ ਤਹਿਤ ਮਾਮਲਾ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਕਿਹੜੇ ਕਿਹੜੇ ਧਾਰਾ ਤਹਿਤ ਮਾਮਲਾ ਦਰਜ ਕੀਤਾ 307 ਦੇ ਤਹਿਤ ਮਾਮਲਾ ਦਰਜ ਕੀਤਾ ਇਹ ਪੱਧ ਸੀਗੇ ਤੇ ਅੱਗੇ ਤੋਂ ਵੀ ਮੈਂ ਅਗਾ ਕਰਨਾ ਚਾਹਨਾ ਜਦੋਂ ਵੀ ਕੋਈ ਕਾਨੂੰਨ ਨੂੰ ਆਪਣੇ ਹੱਥ ਚ ਲਏਗਾ ਤੇ ਉਹਦੇ ਨਾਲ ਸ਼ਕਤੀ ਨਾਲ ਪੇਸ਼ ਆਇਆ ਜਾਏਗਾ ਕਿ ਕਿੰਨਾ ਸ਼ਕਤੀਤ ਹੋਇਆ ਸੀ ਜਾਂ ਕੀ ਮੋਟਿਵ ਸੀ ਇਹਨਾਂ ਦਾ ਇਹ ਕੁਝ ਕਰ ਉਹ ਨਹੀਂ ਮੈਡੀਕਲ ਕਰਵਾਇਆ ਉਹਨਾਂ ਦਾ ਨਸ਼ੇ ਵਾਲਾ ਤਾਂ ਨਹੀਂ ਕੋਈ سامنے ਆਇਆ ਜੇ ਮੈਡੀਕਲ ਰਿਪੋਰਟ ਆਏਗੀ ਉਹਨੂੰ ਖੰਗਾਲਿਆ ਜਾਊਗਾ ਲੇਕਿਨ ਇੱਕ ਤੈਸ ਚਾਕੇ ਉਹਨਾਂ ਨੇ ਜਿਹੜਾ ਇਸ ਤਰੀਕੇ ਨਾਲ ਘਟਨਾ ਨੂੰ ਜਾਣ ਦਿੱਤਾ ਕਿਹੜੀ ਜੱਥੇ ਬੰਦੇ ਨਾਲ ਸੀ ਨੇ ਜਥੇਬੰਦੀ ਬਾਰੇ ਮੈਂ ਜ਼ਿਆਦਾ ਨਹੀਂ ਇਹਦੇ ਬਾਰੇ ਇੱਕ ਪਤਾ ਕੀਤਾ ਲੇਕਿਨ ਨਿਹੰਗ ਬਣਨੇ ਚ ਜ਼ਰੂਰ ਸੀਗੇ ਲੋਕਲੀ ਨੇ ਸਾਰੇ ਨਹੀਂ ਇਹ ਤਸਦੀਕ ਕਰਨਾ ਹੈ ਇਸ ਤੇ ਥਾੜੇ ਤੋਂ ਪਤਾ ਲੱਗੇਗਾ